ਸਾਰੇ ਲੋਕਾਂ ਨੂੰ ਵੋਟ ਪਾਉਣ ਦਾ ਕੋਈ ਅਧਿਕਾਰ ਨਹੀਂ ਸੀਗਾ। ਇਹ ਬਾਬਾ ਸਾਹਿਬ ਸੀਗੇ ਜਿਨ੍ਹਾਂ ਨੇ ਆਪਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿਵਾਇਆ ਔਰ ਚੋਣ ਲੜਨ ਦਾ ਅਧਿਕਾਰ ਦਿਵਾਇਆ ਆਪਾਂ ਨੂੰ। ਉਸ ਸਮੇਂ ਜਿੱਦਾਂ ਬੱਚੇ ਦੱਸ ਹੀ ਰਹੇ ਸੀਗੇ ਕਿ ਸੂਦ ਸਾਧ, ਜਾਤ ਪਾਤ ਦਾ ਇੰਨਾ ਬੋਲਬਾਲਾ ਸੀਗਾ ਕਿ ਸਾਡੇ ਵਰਗਾ ਗਰੀਬ ਬੰਦਾ ਸੋਚ ਵੀ ਨਹੀਂ ਸਕਦਾ ਕਿ ਅਸੀਂ ਕਦੀ MLA ਬਣ ਸਕਦੇ ਹਾਂ, ਕਦੀ MP ਬਣ ਸਕਦੇ ਹਾਂ, ਮੰਤਰੀ ਬਣ ਸਕਦੇ ਹਾਂ। ਇਹ ਸਾਰੀ ਹੀ ਦੇਣ, ਸਾਰੀ ਦੀ ਸਾਰੀ ਦੇਣ ਬਾਬਾ ਸਾਹਿਬ ਨੂੰ ਜਾਂਦੀ ਹੈ। ਬਾਬਾ ਸਾਹਿਬ ਆਪ ਵੀ ਬਹੁਤ ਪੜ੍ਹੇ ਲਿਖੇ ਇਨਸਾਨ ਸਨ। ਅਮਰੀਕਾ, ਲੰਡਨ, ਜਰਮਨ, ਕਈ ਦੇਸ਼ਾਂ ਤੋਂ ਉਹਨਾਂ ਨੇ ਐਜੂਕੇਸ਼ਨ ਪ੍ਰਾਪਤ ਕੀਤੀ ਔਰ ਉਹਨਾਂ ਦੇਸ਼ਾਂ ਦੇ ਵਿੱਚ ਵੀ ਪੜ੍ਹਦਿਆਂ ਉਹਨਾਂ ਨੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਕਿਉਂਕਿ ਪੜ੍ਹਾਈ 'ਚ ਬਹੁਤ ਹੀ ਲਾਇਕ ਸਨ ਉਹ। ਔਰ ਉਹਨਾਂ ਨੇ ਕਿਹਾ ਵੀ ਆ, ਲਿਖਿਆ ਵੀ ਆ ਐਜੂਕੇਸ਼ਨ ਦੇ ਬਾਰੇ 'ਚ। ਉਹ ਲਿਖਦੇ ਆ ਕਿ ਐਜੂਕੇਸ਼ਨ ਸ਼ੇਰਨੀ ਦੇ ਦੁੱਧ ਵਰਗਾ ਹੈ। ਵਿਦਿਆ ਕਹਿੰਦੇ ਸ਼ੇਰਨੀ ਦੇ ਦੁੱਧ ਵਰਗੀ ਆ, ਜਿੰਨੀ ਪੜ੍ਹੋਗੇ, ਜਿੰਨਾ ਹੀ ਪੜ੍ਹੋਗੇ, ਓਨਾ ਕਹਿੰਦੇ ਸ਼ੇਰ ਦੀ ਤਰ੍ਹਾਂ ਦਲਾਰੋਗੇ, ਸ਼ੇਰ ਦੀ ਤਰ੍ਹਾਂ ਤੁਹਾਡੀ ਆਵਾਜ਼ ਬੁਲੰਦ ਹੋਊਗੀ। ਐਜੂਕੇਸ਼ਨ ਦੇ ਵਿੱਚ ਇੰਨਾ ਦਮ ਹੈ। ਔਰ ਉਹਨਾਂ ਨੇ ਕਿਹਾ ਸੀਗਾ ਕਿ ਐਜੂਕੇਸ਼ਨ ਹੀ ਗਰੀਬੀ ਨੂੰ ਦੂਰ ਕਰ ਸਕਦੀ ਹੈ, ਹੋਰ ਕੋਈ ਚਾਰਾ ਨਹੀਂ ਹੈ। ਅਮੀਰੀ ਔਰ ਗਰੀਬੀ ਦਾ ਪਾੜਾ ਜਿਹੜਾ ਹੈ, ਉਹ ਐਜੂਕੇਸ਼ਨ ਦੇ ਰਾਹੀਂ ਹੀ ਪੂਰਿਆ ਜਾ ਸਕਦਾ ਹੈ। ਔਰ ਅੱਜ ਤੱਕ ਉਹ ਪੂਰਿਆ ਵੀ ਗਿਆ। ਸਾਡੇ ਬਹੁਤ ਵੱਡੇ ਅੱਜ ਵੀ ਅਜੇ ਹੈਗੇ ਕੋਈ ਲੋਕ ਜਿਹੜੇ ਜਾਤਾਂ ਪਾਤਾਂ ਦੀ ਗੱਲ ਕਰਦੇ ਆ, ਪਰ ਹੁਣ ਸਮਾਂ ਬਦਲ ਗਿਆ, ਹੁਣ ਦੁਨੀਆ ਬਦਲ ਗਈ, ਹੁਣ ਲਿਆਕਤ ਦਾ ਮੁੱਲ ਹੈ, ਪੜ੍ਹਾਈ ਦਾ ਮੁੱਲ ਹੈ, ਤੁਹਾਡੀ ਐਜੂਕੇਸ਼ਨ ਦਾ ਮੁੱਲ ਹੈ। ਹੁਣ ਜਾਤਾਂ ਪਾਤਾਂ ਦੀ ਪੜ੍ਹੇ ਲਿਖੇ ਲੋਕ ਕੋਈ ਪਰਵਾਹ ਨਹੀਂ ਕਰਦੇ। ਇਹ ਸਾਰੀ ਸਿੱਖਿਆ ਆਪਾਂ ਨੂੰ ਬਾਬਾ ਸਾਹਿਬ ਨੇ ਦਿੱਤੀ। ਅੱਜ ਦੇ ਦਿਨ ਉਹਨਾਂ ਦਾ ਮੱਧ ਪ੍ਰਦੇਸ਼ ਦੇ ਵਿੱਚ ਜਨਮ ਹੋਇਆ।
ਜਿੱਦਾਂ ਬੱਚੀ ਕਹਿ ਰਹੀ, ਜਦੋਂ ਸਕੂਲ ਗਏ ਉਹਨਾਂ ਨੂੰ ਉਦੋਂ ਹੀ ਭੇਦਭਾਵ ਦਾ ਕਿੰਨਾ ਵਿਤਕਰਾ ਜਿਹੜਾ ਕਿੰਨਾ ਉਹਨਾਂ ਦੇ ਨਾਲ ਹੋਇਆ, ਕਿੱਦਾਂ ਉਹਨਾਂ ਨਾਲ ਸਕੂਲ ਦੇ ਕਲਾਸ ਦੇ ਵਿੱਚ ਕੀਤਾ ਜਾਂਦਾ ਸੀਗਾ। ਇਹ ਤੁਸੀਂ ਸਾਰਿਆਂ ਨੇ ਪੜ੍ਹਿਆ ਵੀ ਹੋਣਾ, ਸੁਣਿਆ ਵੀ। ਪਰ ਉਹ ਹਾਰੇ ਨਹੀਂ। ਇੱਕ ਨਾ ਇੱਕ ਦਿਨ ਜਦੋਂ ਦੇਸ਼ ਆਜ਼ਾਦ ਹੋਇਆ, ਜਦੋਂ ਦੇਸ਼ ਦੀ ਪਹਿਲੀ ਸਰਕਾਰ ਬਣੀ, ਕੇਂਦਰ ਦੀ ਸਰਕਾਰ ਬਣੀ, ਬਾਬਾ ਸਾਹਿਬ ਨੂੰ ਉਹਦੇ ਵਿੱਚ ਨਿਆਂ ਤੇ ਕਾਨੂੰਨ ਦੇ ਮੰਤਰੀ ਬਣਾਇਆ ਗਿਆ। ਔਰ ਉਹ ਸੰਵਿਧਾਨ ਬਣਾਉਣ ਵਾਲੀ ਕਮੇਟੀ ਦੇ ਪਹਿਲੇ ਚੇਅਰਮੈਨ ਬਣੇ। ਅੱਜ ਜਿਹੜਾ ਸੰਵਿਧਾਨ ਤੁਸੀਂ ਦੇਖਦੇ ਹੋ, ਉਹ ਸਾਰੇ ਦਾ ਸਾਰਾ ਬਾਬਾ ਸਾਹਿਬ ਨੇ ਡਰਾਫਟ ਕੀਤਾ ਹੈ, ਜਿਹੜਾ ਸਾਨੂੰ ਸਾਡੇ ਹੱਕ ਦਿਵਾਉਂਦਾ ਹੈ, ਜਿਹਨੇ ਸਾਨੂੰ ਆਜ਼ਾਦੀ ਦਾ ਨਿੱਘ ਮਾਣਨ ਦਾ ਚਾਅ ਜਿਹਨੇ ਪੂਰਾ ਕੀਤਾ, ਉਹ ਸੰਵਿਧਾਨ ਨੇ ਕੀਤਾ, ਜਿਹੜੇ ਸਾਨੂੰ ਹੱਕ ਮਿਲੇ ਆ। ਇਹ ਬਾਬਾ ਸਾਹਿਬ ਆਪਾਂ ਨੂੰ ਦੇ ਕੇ ਗਏ ਸਾਰਿਆਂ ਨੂੰ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ ਸਰਕਾਰ, ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਬਾਬਾ ਸਾਹਿਬ ਜੀ ਦੇ ਪੂਰਨਿਆਂ ਤੇ ਚੱਲਦੀ ਹੋਈ, ਪਹਿਲਾਂ ਤਾਂ ਹਰ ਸਰਕਾਰੀ ਦਫ਼ਤਰ ਵਿੱਚ ਤੁਸੀਂ ਦੇਖਿਆ ਹੋਣਾ, ਪਹਿਲਾਂ ਦਫ਼ਤਰਾਂ ਦੇ ਵਿੱਚ ਪ੍ਰਧਾਨ ਮੰਤਰੀ ਦੀ ਫੋਟੋ, ਮੁੱਖ ਮੰਤਰੀ ਦੀ ਫੋਟੋ, ਗਵਰਨਰ ਦੀ, ਰਾਸ਼ਟਰਪਤੀ ਦੀ ਫੋਟੋ ਹੁੰਦੀ ਸੀਗੀ। ਔਰ ਸਾਡੀ ਸਰਕਾਰ ਨੇ ਆ ਕੇ ਲਾਜ਼ਮੀ ਕੀਤਾ ਕਿ ਹਰ ਦਫ਼ਤਰ ਦੇ ਵਿੱਚ ਇੱਕ ਪਾਸੇ ਬਾਬਾ ਸਾਹਿਬ ਦੀ ਤੇ ਦੂਜੇ ਪਾਸੇ ਸਾਨੂੰ ਆਜ਼ਾਦੀ ਦਿਵਾਉਣ ਵਾਲੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਹੋਊਗੀ। ਉਹ ਫੋਟੋ ਹਰ ਥਾਂ ਤੇ ਲੱਗਦੀ ਆ। ਉਹ ਤੁਸੀਂ ਦੇਖਿਆ ਹੋਣਾ ਹੁਣੇ ਇੱਕ ਸਰਕਾਰ ਜਿਹੜੀ Delhi ਦੇ ਵਿੱਚ ਆਈ, ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਕੀਤਾ ਫੋਟੋ ਉਤਾਰਨ ਦਾ। ਜਦੋਂ ਦੇਸ਼ ਭਰ ਵਿੱਚ ਵਿਰੋਧ ਹੋਇਆ ਤਾਂ ਉਹਨਾਂ ਨੂੰ ਆਪਣਾ ਇਹ ਫੈਸਲਾ ਵਾਪਸ ਲੈਣਾ ਪਿਆ ਕਿ ਨਹੀਂ, ਇਹੀ ਬੰਦੇ ਇਸ ਲਾਇਕ ਨੇ, ਇਹੀ ਬੰਦੇ ਕਿ ਇਹਨਾਂ ਦੀ ਫੋਟੋ ਸਾਡੇ ਹਰ ਦਫ਼ਤਰ ਦੇ ਵਿੱਚ ਰੱਖੀ ਜਾਵੇ, ਇਹਨਾਂ ਦੀ ਫੋਟੋ ਹਰ ਥਾਂ ਤੇ ਲੱਗਣੀ ਚਾਹੀਦੀ ਹੈ।
ਇਹਨਾਂ ਦੇ ਬੁੱਤ ਲੱਗਣੇ ਚਾਹੀਦੇ ਆ, ਇਹਨਾਂ ਦੇ ਨਾਂ ਤੇ ਲਾਇਬ੍ਰੇਰੀਆਂ ਬਣਨੀਆਂ ਚਾਹੀਦੀਆਂ, ਇਹਨਾਂ ਦੇ ਨਾਂ ਤੇ ਰੋਡਸ ਜਿਹੜੀਆਂ ਉਹਨਾਂ ਦੇ ਨਾਂ ਹੋਣੇ ਚਾਹੀਦੇ ਆ, ਕਿਉਂਕਿ ਸਾਡੀ ਸਭ ਦੀ ਜਿਹੜੇ ਆਪਾਂ ਲੋਕ ਹੈ, ਜਿਹੜੇ ਤੁਸੀਂ ਤੇ ਮੈਂ ਜੇ ਆਪਾਂ ਜਿਹੜੇ ਲੋਕ ਹੈ, ਸਾਨੂੰ ਜੋ ਕੁਝ ਮਿਲਿਆ ਉਹ ਇਹਨਾਂ ਕਰਕੇ ਮਿਲਿਆ, ਹੋਰ ਕਿਸੇ ਕਰਕੇ ਨਹੀਂ ਮਿਲਿਆ, ਉਹ ਇਹਨਾਂ ਕਰਕੇ ਮਿਲਿਆ। ਔਰ ਜੋ ਤੁਹਾਨੂੰ ਮਿਲਣਾ।